ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਮਨਜੋਤ ਵੀਰ ਦੇ ਕੋਲੋਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਥੋੜਾ ਜਿਹਾ ਹਨੇਰਾ ਹੀ ਹੋ ਗਿਆ ਪਸ਼ੂ ਆਉਣ ਕਰਕੇ, ਝੋਟੀ ਆਉਣ ਕਰਕੇ ਮੱਝ, ਤੇ ਬਾਕੀ ਲੱਥ ਗਈ ਆ ਗੱਡੀ ਚੋਂ ਮੈਂ ਤੇ ਘਰ ਖੜਨ ਦੇ ਆ। ਤੁਹਾਨੂੰ ਬਾਕੀ ਚਾਨਣੇ ਜਾ ਕੇ ਸਾਰੀ ਡਿਟੇਲ ਮਨਜੋਤ ਵੀਰ ਦੱਸਦਾ ਇਹਦੀ। ਆ ਇਹਦੇ ਮਗਰ ਕੱਟਾ ਏ ਤੇ ਵਿਖਾਉਂਦੇ ਆ ਤੁਹਾਨੂੰ ਮੈਂ। ਬਾਕੀ ਕੱਦ ਵਜਨ ਵਾਲੀ ਮੈਂ ਆ, ਪੂਰੀ ਵੱਡੀ ਮੈਂ ਆ। ਹਜੇ ਗੱਡੀ ਚੋਂ ਆ ਵੇਖੋ ਲੱਥੀ ਆ ਤੇ ਟਾਈਮ ਵੀ ਕਰੀਬ ਮੰਨ ਲਓ ਸੱਤ ਕੁ ਦਾ ਹੋ ਗਿਆ ਨਾ ਮੇਰੇ ਹਿਸਾਬ ਨਾਲ। ਤੇ ਬਾਕੀ ਮਨਜੋਤ ਵੀਰ ਨਾਲ ਇਹਦੇ ਬਾਰੇ ਕਰਦੇ ਆ ਗੱਲਬਾਤ ਅੰਦਰ ਜਾ ਕੇ। ਲਓ ਜੀ, ਲਓ ਜੀ, ਕਰਦੇ ਆ ਮਨਜੋਤ ਵੀਰ ਜੀ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਡਿਟੇਲ। ਮਨਜੋਤ, ਕੀ ਹਾਲ ਚਾਲ ਆ?
ਵਧੀਆ ਜੀ।
ਹਨੇਰਾ ਹੀ ਹੋ ਗਿਆ ਮੱਝ ਆਉਂਦਿਆਂ ਹਨਾ।
ਹਾਂਜੀ ਹਾਂਜੀ।
ਤੇ ਮਨਜੋਤ ਵੀਰ, ਕੀ ਹਿਸਾਬ ਕਿਤਾਬ ਆ?
ਆਹ ਸੂਈ ਜੀ।
ਸੂਈ ਆ?
ਹਾਂਜੀ।
ਅੱਛਾ ਅੱਛਾ,
ਹਾਂਜੀ ਹਾਂਜੀ। ਫੋਨ ਨੰਬਰ ਤੇ ਐਡਰੈਸ ਦੱਸ ਦਈਏ।
ਚੱਲ ਦੱਸ ਦਿਓ, ਐਡਰੈਸ ਦੱਸ ਦਿਓ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਪਿੰਡ ਹਰੜ ਕਲਾਂ, ਠੀਕ ਹੈ।
ਹਾਂਜੀ। ਤੇ ਇਹਦੇ ਥੱਲੇ ਦੁੱਧ ਹੈਗਾ ਜੇ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਕਿਲੋ ਦੁੱਧ ਐਨ।
ਹਾਂਜੀ। ਤੇ ਚੋ ਗਿਆ ਜੀ ਤਿੰਨ ਕਿਲੋ।
ਅੱਛਾ, ਤਿੰਨ ਕੁ ਕਿਲੋ ਚੋਈ, ਸਾਰੀ ਨਹੀਂ ਚੋਈ ਹੈ।
ਚਾਰ ਹੀ ਨਹੀਂ।
ਲਓ ਵੀ ਜੀ, ਸਾਰੀ ਨਹੀਂ ਜੇ ਚੋਈ। ਬਾਕੀ ਮੈਂ ਬਹੁਤ ਵੱਡੀ ਆ, ਕੱਦ ਵਜਨ ਵੀ ਬਹੁਤ ਜ਼ਿਆਦਾ ਹੀ ਆ ਤੇ ਥਣਾ ਥੁਣਾ ਦੀ ਡੇਅਰੀ ਵਾਲੀ ਮੈਂ ਆ।
ਡੇਅਰੀ ਵਾਲੀ ਮੈਂ ਹੈਗੇ।
ਥੋੜੀ ਜਿਹੀ ਸਾਂਭ ਕਿਸੇ ਵੀਰ ਕੋ ਘੱਟ ਹੋਈ ਆ। ਤੇ ਮਗਰ ਇਹਦੇ ਮਨਜੋਤ ਕੱਟਾ?
ਕੱਟਾ ਕੱਟਾ।
ਠੀਕ ਆ, ਠੀਕ ਆ। ਤੇ ਮਨਜੋਤ ਵੀਰ, ਸੇਵਾ ਕੀਤਾ ਕਿੰਨਾ ਕੁ ਚਵਾਜੂ ਦੁੱਧ?
ਸੇਵਾ ਕੀਤੀ ਆ ਚਵਾ ਦੂ, ਗਿਆਰਾਂ ਤੋਂ ਟੱਪੂਗੀ ਨਾ।
ਅੱਛਾ, ਗਿਆਰਾਂ ਤੋਂ ਟੱਪੂਗੀ ਹੈ। ਠੀਕ ਹੈ, ਠੀਕ ਹੈ। ਤੇ ਮੰਨ ਲਓ ਵੀ ਚੋਣ ਚਾਣ ਹੈ ਸਾਫ, ਠੰਡੀ ਸੀਲ?
ਸਾਫ ਕੇ। ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਇਹ ਫਿਰ ਖੋਲ ਕੇ ਤੋਰੀਏ ਮਾੜੀ ਜੀ ਰਾਜੂ ਵੀਰ, ਹੈ ਨੂੰ ਪਰੇ ਨੂੰ ਤੋਰ ਦਿਓ ਮਾੜੀ ਜੀ।
ਅੱਗੇ ਤੋਂ।
ਰਾਜੂ ਵੀਰ ਤੋਰੀ। ਲਓ ਵੀਰ ਜੀ, ਤੋਰ ਕੇ ਲੱਗਾ ਰਾਜੂ ਵੀਰ ਵਿਖਾਉਣ। ਹਨੇਰਾ ਹੀ ਕਾਫੀ ਹੋ ਗਿਆ ਸੀ ਲਿਆਉਂਦਿਆਂ, ਮੈਂ ਦੂਰੋਂ ਆਈ ਸੀ ਤੇ ਹਨੇਰਾ ਹੋ ਗਿਆ ਸੀ। ਵੱਡੀ ਪੂਰੀ ਮੈਂ, ਕੋਈ ਵੀਰ ਛੋਟੀ ਨਾ ਸਮਝੇ। ਰਾਜੂ ਵੀਰ ਜੀ ਮੋੜ ਲਓ, ਮੋੜ ਲਓ। ਤੇ ਮਨਜੋਤ ਵੀਰ ਇੱਧਰ ਆ ਜਾ ਮਾੜਾ ਜਿਹਾ ਚਾਨਣੇ। ਤੇ ਮਨਜੋਤ ਵੀਰ, ਦੁੱਧ ਕਰਜੂ ਬਾਰਾਂ ਤੋਂ ਪਲੱਸ ਸਾਂਭਿਆ?
ਹਾਂਜੀ ਹਾਂਜੀ।
ਲਓ ਜੀ, ਬਾਰਾਂ ਕਿਲੋ ਤੋਂ ਪਲੱਸ ਕਰਜੂ। ਥਣ ਥੁਣ ਦੀ ਕੁਆਲਿਟੀ ਬੜੀ ਆ। ਤੇ ਹੁਣ ਮੰਨ ਲਓ ਦਸ ਕਿਲੋ ਹੈਗਾ ਠੰਡਾ ਕਰਕੇ, ਵੱਧ ਹੋਊਗਾ ਘੱਟ?
ਹੈਗਾ ਜੀ। ਇੰਨਾ ਹੀ ਆ ਲਓ।
ਅੱਛਾ, ਦਸ ਤੋਂ ਪਲੱਸ ਹੀ ਆ।
ਹਾਂਜੀ ਹਾਂਜੀ।
ਭਾਵੇਂ ਕੋਈ ਚਾਰ ਟਾਈਮ ਚੋਲੇ ਵੀਰ। ਲਓ ਵੀਰ ਜੀ, ਭਾਵੇਂ ਕੋਈ ਵੀਰ ਚਾਰ ਟਾਈਮ ਵੀਰ ਕਹਿੰਦਾ ਚੋਲੇ। ਤੇ ਬਾਕੀ ਮੈਂ ਇਹ ਵੀ ਚਾਰੂ ਚੂਰੂ ਬੜੀ ਆ, ਥੋੜੀ ਜਿਹੀ ਵੀਰ ਕੋ ਸਾਂਭ ਘੱਟ ਹੋਈ। ਤੇ ਮਨਜੋਤ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤੇ
ਇਹਦਾ ਮੁੱਲ ਅੱਸੀ ਹਜ਼ਾਰ ਜੀ।
ਅੱਸੀ ਜਾਇਜ਼ ਕਰ ਦਈਏ ਜਿਹੜੀ ਸੇਰ ਨੂੰ ਸੇਰ ਵਾਲੀ ਵੇ।
ਹਾਂਜੀ। ਪਝੱਤਰ ਹਜ਼ਾਰ ਦੀ ਹੈ।
ਮਨਜੋਤ ਵੀਰ ਜੀ, ਸਾਡਾ ਚੇਤਾ ਭੁੱਲ ਗਿਆ, ਸੇਰ ਵਾਲੀ ਢਾਲੀ ਮੈਂ ਵੇਗੀ ਵੇਗੀ।
ਵੇ ਵੇਗੀ ਵੇਗੀ ਜੀ।
ਚਲੋ ਠੀਕ ਆ। ਤੇ ਕਿੰਨਾ? ਅੱਸੀ
ਹਾਂ, ਪਝੱਤਰ ਹਜ਼ਾਰ ਦੀ ਮੈਂ ਕਿਹਾ ਦੇ ਦੇ ਲਾਸਟ।
ਪਝੱਤਰ ਦੀ ਕਰ ਦਈਏ ਮਾਨਤਾਨ
ਬਹੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ।
ਬਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਹਾਂ ਨਾ ਹੀ ਥੋੜਾ ਜਿਹਾ ਹੋਰ ਕਰ ਦਈਏ,
ਥੋੜਾ ਜਿਹਾ।
ਹਾਂ।
ਸੱਤਰ ਦੀ।
ਲਓ ਵੀਰ ਜੀ, ਸੱਤਰ ਹਜ਼ਾਰ ਦੀ ਮਨਜੋਤ ਵੀਰ ਕਹਿੰਦਾ ਦੇ ਦਾਂਗੇ। ਬਾਕੀ ਕੱਦ ਕਾਠ ਤੇ ਕੱਲੀ ਬਲੈਰੋ ਗੱਡੀ ਚ ਆਉਣ ਵਾਲੀ ਆ, ਪੂਰੀ ਵੱਡੀ ਆ, ਕੋਈ ਵੀਰ ਛੋਟੀ ਨਾ ਸਮਝੇ। ਤੇ ਪੂਰੀ ਸਾਫ ਸੁਥਰੀ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਮੈਂਹ ਦੀ। ਤੇ ਮਨਜੋਤ ਵੀਰ, ਸੂਈ ਹੋਊਗੀ ਵੀਹਾਂ ਬਾਈਆਂ ਦਿਨਾਂ ਦੀ?
ਹਾਂਜੀ ਹਾਂਜੀ।
ਕੋਈ ਵੀਰ ਭਾਵੇਂ ਮਹੀਨੇ ਦੀ ਵੀ ਸਮਝ ਲੈ, ਵੀਹਾਂ ਬਾਈਆਂ ਦਿਨਾਂ ਦੀ ਸੂਈ ਜੇ। ਤੇ ਹੋਰ ਮਨਜੋਤ ਵੀਰ ਕੋਈ ਕਹਿਣਾ ਚਾਹੁੰਦਾ?
ਬਸ ਇਹੋ ਹੀ ਆ ਵੀ ਆਪਾਂ ਹਰ ਵੀਡੀਓ ਜਾਵੋ ਕਿੰਨੇ ਸੂਏ ਡੰਗੇ ਤਸੱਲੀ ਕਰੋ ਤੇ ਚੈੱਕ ਪਾਸ ਕਰਕੇ ਖੜੋ।
ਹਾਂਜੀ।
ਤੇ ਨਾਲੇ ਪੈਸੇ ਪੂਰੇ ਪਾ ਦਿਆ ਕਰੋ, ਘਰ ਪਹੁੰਚਾਉਣ ਦੀ ਗਰੰਟੀ ਸਾਡੀ।
ਤੇ ਮਨਜੋਤ ਵੀਰ, ਦਸ ਕਿਲੋ ਭਾਵੇਂ ਕੋਈ ਚਾਰ ਟਾਈਮ ਚੋਲੇ, ਭਾਵੇਂ ਵੀਡੀਓ ਕਾਲ ਤੇ ਵੀਰ ਚਵਾਲੇ।
ਘਰ। ਹਾਂਜੀ ਹਾਂਜੀ, ਭਾਵੇਂ ਪੰਜ ਦਿਨ ਚੋਲੇ, ਜਿੰਨੇ ਦਿਨ ਚੋਣੀ ਚੋਲੇ ਲੀਟਰ ਮਾਰ।
ਦਸ ਕਿਲੋ ਦੀ ਆਪਣੀ ਗਰੰਟੀ ਅਗਲੇ ਦੇ ਘਰ ਤੱਕ ਵੀ, Full guarantee.
ਘਰ ਤੱਕ ਵੀ। ਫੁੱਲ ਫੁੱਲ।
ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਪੂਰਾ ਵੇਖਿਓ ਮੇਰੇ ਭਰਾ, ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਮਿਹਰਬਾਨੀ।